ਆਪਾਂ ਅਕਸਰ ਹੀ ਸੁਣਦੇ ਹਾਂ ਇੱਕ ਗੱਲ ਕਿ ਜਿੱਦਾਂ ਦੀ ਸੰਗਤ ਉਦਾਂ ਦੀ ਰੰਗਤ। ਜੇ ਤੁਹਾਡੀ ਸੰਗਤ ਚੰਗੀ ਹੈ ਤਾਂ ਤੁਸੀਂ ਚੰਗੇ ਕੰਮ ਕਰਦੇ ਹੋ, ਤੁਹਾਡਾ ਦਿਮਾਗ ਵੀ ਹਮੇਸ਼ਾ ਚੰਗੇ ਕੰਮਾਂ ਵੱਲ ਜਾਂਦਾ ਹੈ, ਤੁਹਾਡਾ ਧਿਆਨ ਵੀ ਹਮੇਸ਼ਾ ਚੰਗੇ ਕੰਮਾਂ ਵੱਲ ਰਹਿੰਦਾ ਹੈ। ਪਰ ਜੇ ਸੰਗਤ ਮਾੜੀ ਹੈ ਤਾਂ ਤੁਹਾਡਾ ਧਿਆਨ ਹਮੇਸ਼ਾ ਮਾੜੇ ਕੰਮਾਂ ਵੱਲ ਰਹੇਗਾ। ਜੇ ਤੁਸੀਂ ਮਾੜਾ ਕੰਮ ਨਹੀਂ ਵੀ ਕਰੋਗੇ, ਤੁਹਾਡੇ ਸਾਥੀ ਮਾੜਾ ਕੰਮ ਕਰਦੇ ਨੇ, ਤਾਂ ਕਦੇ ਨਾ ਕਦੇ, ਜਿਵੇਂ ਕਹਿੰਦੇ ਨੇ ਕਿ ਆਟੇ ਨੂੰ ਪੜੇਥਣ ਲੱਗ ਜਾਂਦਾ ਹੈ। ਕਈ ਵਾਰ ਬੰਦੇ ਨੇ ਕੁਝ ਕੀਤਾ ਵੀ ਨਹੀਂ ਹੁੰਦਾ, ਪਰ ਜੋ ਬੰਦੇ ਮਾੜੇ ਹੁੰਦੇ ਆ ਉਹ ਹੀ ਉਸ ਨੂੰ ਫਸਾ ਜਾਂਦੇ ਨੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਚੰਗੇ ਘਰਾਂ ਦੇ ਮੁੰਡੇ ਜੋ ਕਿ ਇਸ ਕੇਸ ਦੇ ਵਿੱਚ ਇਨਵੋਲਵ ਹੋ ਜਾਂਦੇ ਨੇ। ਇੱਕ ਮਾੜਾ ਬੰਦਾ ਦੋ ਹੋਰ ਨੂੰ ਲੈ ਕੇ ਡੁੱਬ ਜਾਂਦਾ ਹੈ। ਇਹ ਜੋ ਘਟਨਾ, ਇਹ ਘਟਨਾ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਲੋਕਾਂ ਦੇ ਦਿਮਾਗ ਕਿੱਦਾਂ ਦੇ ਹੋ ਚੁੱਕੇ ਨੇ, ਕਿੱਦਾਂ ਕਿੱਦਾਂ ਕ੍ਰਾਈਮ ਕਰਨ ਦੇ ਇਹਨਾਂ ਦੇ ਦਿਮਾਗਾਂ ਦੇ ਵਿੱਚ ਤਰੀਕੇ ਆਉਂਦੇ ਨੇ। ਪਰ ਇਹ ਨਹੀਂ ਜਾਣਦੇ ਹੁੰਦੇ ਕਿ ਪੁਲਿਸ ਤੋਂ ਅਪਰਾਧੀ ਭੱਜ ਤਾਂ ਸਕਦਾ ਹੈ ਪਰ ਬਚ ਨਹੀਂ ਸਕਦਾ, ਕਿਉਂਕਿ ਇੱਕ ਨਾ ਇੱਕ ਦਿਨ ਉਹ ਕਾਨੂੰਨ ਦੇ ਸਕੰਜੇ ਦੇ ਵਿੱਚ ਆਉਂਦਾ ਹੀ ਆਉਂਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦੀ ਰਾਜਧਾਨੀ Lucknow, ਇਸ ਦਾ ਥਾਣਾ ਮਹਾਨਗਰ, ਇਸ ਦੇ ਅਧੀਨ ਪੈਂਦਾ ਇਲਾਕਾ ਜਿਸ ਦਾ ਨਾਂ ਨਿਸ਼ਾਦਗੰਜ। ਇੱਥੋਂ ਦਾ ਰਹਿਣ ਵਾਲਾ ਭਰਤ ਜੋ ਕਿ ਇੱਕ Delivery Boy ਸੀ, ਉਹ ਲੋਕਾਂ ਦੇ ਘਰਾਂ ਦੇ ਵਿੱਚ ਪਾਰਸਲ ਦੇਣ ਦਾ ਕੰਮ ਕਰਦਾ ਸੀ। ਗੱਲ ਹੈ 24 ਸਤੰਬਰ 2024 ਦੀ। ਇਹ ਆਪਣੀ ਪਤਨੀ ਦੇ ਨਾਲ ਖਾਣਾ ਖਾਂਦਾ ਹੈ। ਖਾਣਾ ਖਾਣ ਤੋਂ ਬਾਅਦ ਆਪਣੀ ਡਿਊਟੀ ਤੇ ਜਾਂਦਾ ਹੈ, ਕੰਪਨੀ 'ਚ ਚਲਾ ਜਾਂਦਾ ਹੈ। ਉੱਥੋਂ ਇਹ 49 ਪਾਰਸਲ ਚੱਕਦਾ ਹੈ ਜੋ ਇਸ ਨੇ ਅਲੱਗ-ਅਲੱਗ ਲੋਕਾਂ ਦੇ ਘਰ ਵਿੱਚ ਦੇਣੇ ਸੀ। ਹੁਣ ਜਦੋਂ 11 ਵੱਜ ਜਾਂਦੇ ਨੇ ਤਾਂ ਕੰਪਨੀ ਵਾਲੇ ਇਸ ਨੂੰ ਫੋਨ ਕਰਦੇ ਆ ਭਰਤ ਨੂੰ, ਪਰ ਭਰਤ ਦਾ ਫੋਨ ਬੰਦ ਆ ਰਿਹਾ ਹੁੰਦਾ ਹੈ। ਥੋੜੇ ਸਮੇਂ ਬਾਅਦ ਫੇਰ ਭਰਤ ਨੂੰ ਕਾਲ ਕੀਤੀ ਜਾਂਦੀ ਹੈ, ਪਰ ਭਰਤ ਦਾ ਫੋਨ ਤਾਂ ਸਵਿਚ ਆਫ ਆ ਰਿਹਾ ਸੀ। ਉਹ ਸੋਚਦੇ ਨੇ ਕਿ ਭਰਤ ਦਾ ਫੋਨ ਸਵਿਚ ਆਫ ਆ ਰਿਹਾ, ਪਰ ਜਿਨ੍ਹਾਂ ਕੋਲ ਪਾਰਸਲ ਪਹੁੰਚਾਉਣੇ ਨੇ ਉਹਨਾਂ ਕੋਲ ਪਾਰਸਲ ਕਿਵੇਂ ਜਾਣਗੇ, ਜੋ ਕਸਟਮਰ ਨੇ ਉਹ ਵੇਟ ਕਰ ਰਹੇ ਹੋਣਗੇ। ਉਸ ਤੋਂ ਬਾਅਦ ਫਿਰ ਕੰਪਨੀ ਵਾਲੇ ਭਰਤ ਦਾ ਜੋ ਭਰਾ ਹੁੰਦਾ ਹੈ, ਉਸ ਦਾ ਨਾਮ ਪ੍ਰੇਮ ਹੁੰਦਾ ਹੈ, ਉਸ ਨੂੰ ਕਾਲ ਕਰਦੇ ਨੇ ਕਿ ਤੁਹਾਡਾ ਭਰਾ ਕਿੱਥੇ ਆ, ਉਸ ਦਾ ਨੰਬਰ ਵੀ ਬੰਦ ਆ ਰਿਹਾ ਹੈ, ਤੁਸੀਂ ਕਿਰਪਾ ਕਰਕੇ ਘਰ ਜਾ ਕੇ ਪਤਾ ਕਰੋ। ਹੁਣ ਪ੍ਰੇਮ ਭਰਤ ਦੇ ਘਰ ਜਾਂਦਾ ਹੈ ਤੇ ਆਪਣੀ ਭਾਬੀ ਨੂੰ ਪੁੱਛਦਾ, ਜਾਣੀ ਭਰਤ ਦੀ ਘਰਵਾਲੀ ਨੂੰ ਪੁੱਛਦਾ ਕਿ ਭਰਤ ਦਾ ਫੋਨ ਬੰਦ ਆ ਰਿਹਾ, ਉਹ ਘਰ ਤਾਂ ਨਹੀਂ ਆਇਆ? ਤਾਂ ਭਰਤ ਦੀ ਘਰਵਾਲੀ ਕਹਿੰਦੀ ਹੈ ਕਿ ਨਹੀਂ, ਉਹ ਤਾਂ ਸਵੇਰੇ ਖਾਣਾ ਖਾ ਕੇ ਕੰਮ ਤੇ ਚਲਿਆ ਗਿਆ। ਹੁਣ ਇਹ ਵੀ ਪਰੇਸ਼ਾਨ ਹੋ ਜਾਂਦੇ ਆ ਤੇ ਹੁਣ ਭਰਤ ਦੀ ਤਲਾਸ਼ ਸ਼ੁਰੂ ਹੁੰਦੀ ਹੈ, ਪਰ ਭਰਤ ਨਹੀਂ ਮਿਲਦਾ। ਫੋਨ ਵੀ ਉਸ ਦਾ ਬੰਦ ਆ ਰਿਹਾ ਸੀ। ਆਖਰ ਸ਼ਾਮ ਹੋ ਜਾਂਦੀ ਹੈ, ਪਰ ਭਰਤ ਦਾ ਕੁਝ ਵੀ ਪਤਾ ਨਹੀਂ ਸੀ। ਭਰਤ ਦੇ ਕੋਲ 49 ਪਾਰਸਲ ਵੀ ਸੀ। ਥਾਣਾ ਚਿੰਨਹਟ ਦੇ ਵਿੱਚ ਭਰਤ ਦਾ ਭਰਾ ਤੇ ਉਸ ਦੀ ਘਰਵਾਲੀ ਦੋਨੋਂ ਜਾ ਕੇ ਕੰਪਲੇਂਟ ਦਰਜ ਕਰਵਾਉਂਦੇ ਨੇ। ਤਾਂ ਪੁਲਿਸ ਨੂੰ ਸਾਰਾ ਕੁਝ ਦੱਸਿਆ ਜਾਂਦਾ ਕਿ ਐਦਾਂ ਕਰਕੇ ਜੋ ਭਰਤ ਸੀ ਉਹ 49 ਪਾਰਸਲ ਲੈ ਕੇ ਕੰਪਨੀ ਦੇ ਵਿੱਚੋਂ ਨਿਕਲਿਆ, ਪਰ 11 ਵਜੇ ਤੋਂ ਬਾਅਦ ਉਸ ਦਾ ਜੋ ਫੋਨ ਸੀ ਉਹ ਬੰਦ ਆ ਰਿਹਾ ਤੇ ਹੁਣ ਤੱਕ ਉਹ ਘਰ ਨਹੀਂ ਪਹੁੰਚਿਆ। ਜਦੋਂ ਇਹ ਗੱਲ ਪੁਲਿਸ ਵਾਲੇ ਸੁਣਦੇ ਨੇ ਤਾਂ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤੇ ਹੁਣ ਪੁਲਿਸ ਭਰਤ ਦੀ ਤਲਾਸ਼ ਕਰਦੀ ਹੈ। ਸਭ ਤੋਂ ਪਹਿਲਾਂ ਤਾਂ ਭਰਤ ਦਾ ਜੋ ਮੋਬਾਈਲ ਹੁੰਦਾ ਉਸ ਦੀ CDR ਤੇ ਉਸ ਦੀ ਲੋਕੇਸ਼ਨ ਕਢਾਈ ਜਾਂਦੀ ਹੈ ਕਿ ਆਖਰੀ ਕਾਲ ਭਰਤ ਨੂੰ ਕਿਸ ਨੇ ਕੀਤੀ ਸੀ। ਜਦੋਂ ਲੋਕੇਸ਼ਨ ਕਢਾਈ ਜਾਂਦੀ ਹੈ ਤੇ CDR ਕਢਾਈ ਜਾਂਦੀ ਹੈ, ਕਾਲ ਡਿਟੇਲ ਕਢਾਈ ਜਾਂਦੀ ਹੈ, ਤਾਂ ਪਤਾ ਲੱਗਦਾ ਹੈ ਕਿ ਜੋ ਭਰਤ ਸੀ ਉਸ ਦੀ ਆਖਰੀ ਵਾਰ ਗੱਲ ਡੈਡਾ ਕਲੋਨੀ ਦੇ ਵਿੱਚ ਗਜਾਨੰਦ ਉਸ ਨਾਲ ਹੋਈ ਸੀ। ਪੁਲਿਸ ਗਜਾਨੰਦ ਦੇ ਕੋਲ ਜਾਂਦੀ ਹੈ। ਗਜਾਨੰਦ ਘਰ ਵਿੱਚ ਨਹੀਂ ਹੁੰਦਾ, ਘਰ ਵਿੱਚ ਉਸ ਦੀ ਭੈਣ ਹੁੰਦੀ ਹੈ। ਭੈਣ ਤੋਂ ਪੁੱਛਿਆ ਜਾਂਦਾ ਕਿ ਗਜਾਨੰਦ ਕਿੱਥੇ ਆ, ਤਾਂ ਉਹ ਕਹਿੰਦੀ ਹੈ ਕਿ ਮੈਨੂੰ ਤਾਂ ਨਹੀਂ ਪਤਾ, ਸ਼ਾਇਦ ਉਹ ਦਿੱਲੀ ਚਲਿਆ ਗਿਆ, ਘਰ ਤਾਂ ਨਹੀਂ ਹੈਗਾ। ਹੁਣ ਪੁਲਿਸ CCTV ਕੈਮਰੇ ਦੇਖਦੀ ਹੈ, ਗਜਾਨੰਦ ਦੇ ਘਰ ਕੋਲ ਤੇ ਹੋਰ ਆਸੇ-ਪਾਸੇ ਦੇ ਇਲਾਕਿਆਂ ਦੇ CCTV ਕੈਮਰੇ ਦੇਖੇ ਜਾਂਦੇ ਨੇ। ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜੋ ਭਰਤ ਸੀ ਉਹ ਇਸ ਜਗ੍ਹਾ ਤੇ ਆਇਆ ਸੀ। ਆਉਣ ਤੋਂ ਬਾਅਦ ਗਜਾਨੰਦ ਦੇ ਜੋ ਘਰ ਵਿੱਚ ਉਹ ਦਾਖਲ ਵੀ ਹੋਇਆ, ਪਰ ਉਦੋਂ ਥੋੜੇ ਸਮੇਂ ਬਾਅਦ ਇਸ ਘਰ ਦੇ ਵਿੱਚੋਂ ਗਜਾਨੰਦ ਅਤੇ ਉਸ ਦਾ ਇੱਕ ਸਾਥੀ ਜੋ ਡਿਲੀਵਰੀ ਵਾਲਾ ਬੈਗ ਸੀ ਉਸ ਨੂੰ ਆਪਣੀ ਗੱਡੀ ਦੇ ਵਿੱਚ ਧਰ ਕੇ ਇੰਦਰਾ ਨਦੀ ਵੱਲ ਲੈ ਗਏ। ਹੁਣ ਪੁਲਿਸ ਨੂੰ ਲੱਗ ਰਿਹਾ ਸੀ ਕਿ ਦਾਲ ਵਿੱਚ ਕੁਝ ਕਾਲਾ ਹੈ, ਇਹਨਾਂ ਬੰਦਿਆਂ ਨੇ ਹੀ ਭਰਤ ਦਾ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਜੋ ਉਸ ਦੀ ਬਾਡੀ ਸੀ ਉਹ ਬੈਗ ਵਿੱਚ ਪਾ ਕੇ ਨਦੀ ਵਿੱਚ ਸੁੱਟ ਕੇ ਆਏ ਨੇ, ਪਰ ਗਜਾਨੰਦ ਪੁਲਿਸ ਦੇ ਹੱਥ ਨਹੀਂ ਲੱਗਦਾ। ਹੁਣ ਪੁਲਿਸ ਦੇਖਦੀ ਹੈ ਕਿ ਜੋ ਇਸ ਦਾ ਸਾਥੀ ਹੈ ਉਹ ਕੌਣ ਹੈ, ਤਾਂ ਪਤਾ ਲੱਗਦਾ ਕਿ ਉਹ ਆਕਾਸ਼ ਸ਼ਰਮਾ ਗਾ। ਹੁਣ ਪੁਲਿਸ ਆਕਾਸ਼ ਸ਼ਰਮਾ ਦੀ ਤਲਾਸ਼ ਕਰਦੀ ਹੈ ਤੇ ਆਖਰ ਆਕਾਸ਼ ਸ਼ਰਮਾ ਪੁਲਿਸ ਦੇ ਹੱਥ ਆ ਜਾਂਦਾ ਹੈ। ਪੁਲਿਸ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਉਹ ਦੱਸਦਾ ਕਿ ਹਾਂ, ਅਸੀਂ ਹੀ ਭਰਤ ਦਾ ਕਤਲ ਕੀਤਾ। ਪਰ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਇਹਨਾਂ ਦਾ ਭਰਤ ਦੇ ਨਾਲ ਕੀ ਰੌਲਾ ਹੈ, ਇਹਨਾਂ ਦੀ ਭਰਤ ਦੇ ਨਾਲ ਕੀ ਦੁਸ਼ਮਣੀ ਆ ਜੋ ਇਹਨਾਂ ਨੇ ਉਸ ਦਾ ਕਤਲ ਕਰ ਦਿੱਤਾ। ਤਾਂ ਹੁਣ ਆਕਾਸ਼ ਦੱਸਦਾ ਕਿ ਅਸਲ ਵਿੱਚ ਅਸੀਂ ਭਰਤ ਦਾ ਜੋ ਕਤਲ ਕੀਤਾ ਉਹ iPhone ਪਿੱਛੇ ਕੀਤਾ, ਕਿਉਂਕਿ ਗਜਾਨੰਦ ਨੂੰ iPhone ਚਾਹੀਦਾ ਸੀ ਤੇ ਜੋ ਗਜਾਨੰਦ ਸੀ ਉਹ ਥੋੜਾ ਸਮਾਂ ਪਹਿਲਾਂ ਫਲਿੱਪਕਾਰਟ ਦੇ ਵਿੱਚ ਨੌਕਰੀ ਵੀ ਕਰਦਾ ਸੀ। ਉਸ ਨੇ ਪਲਾਨ ਬਣਾਇਆ, ਤੇ ਆਕਾਸ਼ ਸ਼ਰਮਾ ਨੇ ਇਹ ਵੀ ਦੱਸਿਆ ਕਿ ਇਕੱਲਾ ਗਜਾਨੰਦ ਹੀ ਨਹੀਂ, ਇਸ ਕੇਸ ਦੇ ਵਿੱਚ ਇੱਕ ਹੋਰ ਬੰਦਾ ਵੀ ਇਨਵੋਲਵ ਹੈ ਜਿਸ ਦਾ ਨਾਮ ਹਿਮਾਂਸ਼ੂ ਹੈ। ਹਿਮਾਂਸ਼ੂ ਨੇ ਤੇ ਗਜਾਨੰਦ ਨੇ, ਇਹਨਾਂ ਨੇ ਮਿਲ ਕੇ ਪਲਾਨ ਬਣਾਇਆ ਸੀ ਕਿ ਕਿਵੇਂ ਆਪਣੇ ਕੋਲ iPhone ਆ ਸਕਦਾ ਹੈ। ਹੁਣ ਜੋ ਹਿਮਾਂਸ਼ੂ ਹੁੰਦਾ ਹੈ, ਉਸ ਵੱਲੋਂ ਦੋ iPhone ਆਰਡਰ ਕੀਤੇ ਜਾਂਦੇ ਨੇ। ਆਰਡਰ ਦੀ ਡੇਟ ਆ ਜਾਂਦੀ ਹੈ 24 ਸਤੰਬਰ। ਜਦੋਂ ਹੁਣ ਭਰਤ ਹਿਮਾਂਸ਼ੂ ਨੂੰ ਕਾਲ ਕਰਦਾ ਕਿ ਤੁਹਾਡਾ ਆਰਡਰ ਮੇਰੇ ਕੋਲ ਹੈ, ਮੈਂ ਕਿੱਥੇ ਆਵਾਂ, ਤਾਂ ਹਿਮਾਂਸ਼ੂ ਨੇ ਕਿਹਾ ਕਿ ਆਰਡਰ ਤਾਂ ਮੈਂ ਕੀਤਾ ਸੀ, ਪਰ ਇਸ ਦੀ ਡਿਲੀਵਰੀ ਤੈਨੂੰ ਜਾ ਕੇ ਗਜਾਨੰਦ ਨੂੰ ਦੇਣੀ ਪਊਗੀ। ਤਾਂ ਹੁਣ ਗਜਾਨੰਦ ਦਾ ਨੰਬਰ ਹੈ ਜੋ ਉਹ ਭਰਤ ਨੂੰ ਦਿੱਤਾ ਜਾਂਦਾ ਹੈ ਤੇ ਹੁਣ ਭਰਤ ਗਜਾਨੰਦ ਦੇ ਨਾਲ ਸੰਪਰਕ ਕਰਦਾ ਹੈ। ਗਜਾਨੰਦ ਉਸ ਨੂੰ ਕਹਿੰਦਾ ਕਿ ਤੂੰ ਡੈਡ ਕਲੋਨੀ ਦੇ ਵਿੱਚ ਆ ਜਾ, ਅਸੀਂ ਤੇਰੀ ਵੇਟ ਕਰ ਰਹੇ ਹਾਂ। ਭਰਤ ਹੁਣ ਆਪਣੇ ਬਾਕੀ ਪਾਰਸਲ ਲੈ ਕੇ ਇਸ ਜਗ੍ਹਾ ਤੇ ਆਉਂਦਾ ਹੈ। ਹੁਣ ਗਜਾਨੰਦ ਭਰਤ ਨੂੰ ਕਹਿੰਦਾ ਕਿ ਤੂੰ ਅੰਦਰ ਆ ਜਾ, ਕਿਉਂਕਿ ਰੁਪਈਏ ਜ਼ਿਆਦਾ ਸੀ, ਇਸ ਲਈ ਬਾਹਰ ਖੜ ਕੇ ਗਿਣਨੇ ਸਹੀ ਨਹੀਂ। ਭਰਤ ਆਪਣੇ ਪਾਰਸਲ ਵਾਲੇ ਬੈਗ ਨੂੰ ਲੈ ਕੇ ਅੰਦਰ ਆ ਜਾਂਦਾ ਹੈ, ਪਰ ਅੰਦਰ ਗਜਾਨੰਦ ਤੇ ਆਕਾਸ਼ ਸ਼ਰਮਾ ਤਾਕ ਤੇ ਬੈਠੇ ਸੀ, ਕਦੋਂ ਭਰਤ ਘਰ ਦੇ ਅੰਦਰ ਦਾਖਲ ਹੋਵੇ ਤੇ ਕਦੋਂ ਉਹ ਇਸ ਉੱਤੇ ਹਮਲਾ ਕਰ ਦੇਣ। ਜਦੋਂ ਹੀ ਭਰਤ ਘਰ ਦੇ ਵਿੱਚ ਦਾਖਲ ਹੁੰਦਾ ਤਾਂ ਉਹ ਇਸ ਉੱਤੇ ਹਮਲਾ ਕਰ ਦਿੰਦੇ ਨੇ, ਇਸ ਦੇ ਸਿਰ ਉੱਤੇ ਵਾਰ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਤਾਰ ਨਾਲ ਇਸ ਦਾ ਗਲ ਘੁੱਟ ਦਿੱਤਾ ਜਾਂਦਾ ਹੈ। ਗਲ ਘੁੱਟਣ ਤੋਂ ਬਾਅਦ ਇਸ ਦੀ ਲਾਸ਼ ਦੇ ਟੁਕੜੇ ਕੀਤੇ ਜਾਂਦੇ ਨੇ। ਟੁਕੜੇ ਕਰਕੇ ਉਹੀ ਪਾਰਸਲ ਵਾਲੇ ਬੈਗ ਦੇ ਵਿੱਚ ਪਾ ਕੇ ਇਹ ਉਸ ਤੋਂ ਬਾਅਦ ਉਸ ਬੈਗ ਨੂੰ ਗੱਡੀ ਦੇ ਵਿੱਚ ਰੱਖ ਕੇ ਇੰਦਰਾ ਨਦੀ ਵੱਲ ਜਾਂਦੇ ਨੇ ਤੇ ਇੰਦਰਾ ਨਦੀ ਦੇ ਵਿੱਚ ਸੁੱਟ ਆਉਂਦੇ ਨੇ। ਪੁਲਿਸ ਉਸ ਘਰ ਦੀ ਤਲਾਸ਼ੀ ਵੀ ਲੈਂਦੀ ਹੈ, ਪਰ ਪੁਲਿਸ ਨੂੰ ਉੱਥੋਂ ਕੋਈ ਵੀ ਸਮਾਨ ਨਹੀਂ ਮਿਲਦਾ। ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਕਿ ਜਦੋਂ ਇਹ ਵਾਰਦਾਤ ਹੋਈ ਹੈ ਉਸ ਸਮੇਂ ਜੋ ਗਜਾਨੰਦ ਆ ਉਸ ਦੀ ਭੈਣ ਘਰ ਵਿੱਚ ਨਹੀਂ ਸੀ। ਗਜਾਨੰਦ ਤੇ ਆਕਾਸ਼ ਸ਼ਰਮਾ ਨੇ ਜੋ ਭਰਤ ਦੇ ਕੋਲ 33,000 ਰੁਪਇਆ ਸੀ ਉਹ ਵੀ ਲੁੱਟ ਲਿਆ। ਪੁਲਿਸ ਗਜਾਨੰਦ ਦੀ ਤਲਾਸ਼ ਕਰ ਰਹੀ ਹੈ, ਪਰ ਉਹ ਅਜੇ ਪੁਲਿਸ ਦੇ ਹੱਥ ਨਹੀਂ ਚੜਿਆ। ਤੇ ਜੋ ਇਹਨਾਂ ਨੇ ਭਰਤ ਦੀ ਲਾਸ਼ ਦੇ ਟੁਕੜੇ ਕਰਕੇ ਇੰਦਰਾ ਨਦੀ ਦੇ ਵਿੱਚ ਸੁੱਟੇ ਸੀ ਉਹ ਵੀ ਅਜੇ ਤੱਕ ਪੁਲਿਸ ਦੇ ਹੱਥ ਨਹੀਂ ਲੱਗੇ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਜੋ ਤਿੰਨੋਂ ਨੇ, ਇਹ ਤਿੰਨੋਂ ਠੀਕ ਠਾਕ ਘਰਾਂ ਦੇ ਸੀ, ਪਰ ਇਹਨਾਂ ਨੇ ਫੇਰ ਵੀ ਇਸ ਕ੍ਰਾਈਮ ਨੂੰ ਅੰਜਾਮ ਦਿੱਤਾ। ਜੋ ਗਜਾਨੰਦ ਸੀ ਉਹ ਕ੍ਰਿਮੀਨਲ ਪ੍ਰਵਰਤੀ ਦਾ ਬੰਦਾ ਸੀ, ਉਹ ਬੰਦਾ ਠੀਕ ਨਹੀਂ ਸੀ, ਕਿਉਂਕਿ ਫਲਿੱਪਕਾਰਟ ਦੇ ਵਿੱਚੋਂ ਵੀ ਉਸ ਨੂੰ ਧੋਖਾ ਧੜੀ ਦੇ ਮਾਮਲੇ ਕਰਕੇ ਹੀ ਕੱਢਿਆ ਗਿਆ ਸੀ। ਪਰ ਉਸ ਬੰਦੇ ਨੇ ਇਹ ਦੋ ਬੰਦੇ ਆਕਾਸ਼ ਸ਼ਰਮਾ ਤੇ ਹਿਮਾਂਸ਼ੂ, ਇਹਨਾਂ ਦੀ ਵੀ ਜ਼ਿੰਦਗੀ ਬਰਬਾਦ ਕਰ ਦਿੱਤੀ। ਹੁਣ ਕਤਲ ਦੇ ਕੇਸ ਦੇ ਵਿੱਚ ਇਹਨਾਂ ਨੂੰ ਵੀ ਜ਼ਿੰਦਗੀ ਭਰ ਜੇਲ੍ਹ ਦੇ ਵਿੱਚ ਸੜਨਾ ਪਵੇਗਾ, ਸਿਰਫ iPhone ਪਿੱਛੇ। ਹੱਦ ਹੋ ਗਈ ਯਾਰ।
ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਸ ਤਰ੍ਹਾਂ ਦੇ ਦਿਮਾਗ ਲੋਕਾਂ ਦੇ ਹੋ ਗਏ, ਕਿਵੇਂ iPhone ਦੇ ਪਿੱਛੇ ਇੱਕ ਭੋਲਾ ਭਾਲਾ ਬੰਦਾ ਜੋ ਕਿ ਆਪਣੀ ਕਿਰਤ ਕਰਕੇ ਘਰ ਚਲਾ ਰਿਹਾ ਸੀ, ਰੋਜੀ ਰੋਟੀ ਕਮਾਉਣ ਦੇ ਲਈ Delivery Boy ਦਾ ਕੰਮ ਕਰ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਜੋ ਉਹ ਪਾਰਸਲ ਦੇਣ ਜਾ ਰਿਹਾ ਉਹ ਪਾਰਸਲ ਦੇਣ ਨਹੀਂ ਜਾ ਰਿਹਾ, ਦਰਅਸਲ ਉੱਥੇ ਉਸ ਨੂੰ ਉਸ ਦੀ ਮੌਤ ਆਵਾਜ਼ਾਂ ਮਾਰਦੀ ਹੈ। ਤੇ ਜੋ ਗਜਾਨੰਦ ਸੀ, ਆਕਾਸ਼ ਸ਼ਰਮਾ ਜਾਂ ਹਿਮਾਂਸ਼ੂ, ਇਹਨਾਂ ਦੀ ਵੀ ਮਾਨਸਿਕਤਾ ਕਿੱਦਾਂ ਦੀ ਹੈ ਕਿ ਜਿਸ ਬੰਦੇ ਨਾਲ ਆਪਣਾ ਕੋਈ ਰੌਲਾ ਹੀ ਨਹੀਂ, ਜਿਸ ਬੰਦੇ ਨਾਲ ਆਪਣੀ ਕੋਈ ਬੈਰ ਵਿਰੋਧਤਾ ਹੀ ਨਹੀਂ, ਉਸ ਬੰਦੇ ਨੂੰ ਸਿਰਫ ਇਹਨਾਂ ਨੇ iPhone ਪਿੱਛੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਦਾ ਘਰ ਵੀ ਉਜਾੜ ਦਿੱਤਾ। ਇਸ ਘਟਨਾ ਤੋਂ ਇਹ ਵੀ ਸਿੱਖਣ ਨੂੰ ਮਿਲਦਾ ਹੈ ਕਿ ਜੋ Delivery Boy ਨੇ ਉਹਨਾਂ ਕੋਲ ਕਾਫੀ ਸਮਾਨ ਹੁੰਦਾ ਤੇ ਉਹਨਾਂ ਕੋਲ ਕੈਸ਼ ਵੀ ਹੁੰਦਾ ਹੈ। ਇਸ ਲਈ ਜਿਵੇਂ ਭਰਤ ਆਪਣਾ ਬੈਗ ਲੈ ਕੇ ਇਹ ਘਰੇ ਦਾਖਲ ਹੋ ਗਿਆ, ਗਜਾਨੰਦ ਨੇ ਉਸ ਨੂੰ ਅੰਦਰ ਬੁਲਾਇਆ ਤੇ ਉਹ ਚਲਿਆ ਗਿਆ। ਸ਼ਾਇਦ ਜੇ ਉਹ ਬਾਹਰ ਖੜਾ ਰਹਿੰਦਾ ਤਾਂ ਇਹ ਕੰਮ ਨਹੀਂ ਹੋਣਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਅੱਗੇ ਉਸ ਦਾ ਵਾਹ ਦਰਿੰਦਿਆਂ ਦੇ ਨਾਲ ਪਵੇਗਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।